ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਦੁਸਾਂਝ ਕਲਾਂ ਵਿਖੇ NRI BC ਕਨੇਡਾ ਵੱਲੋਂ ਸਕੂਲ ਦੇ ਛੋਟੇ ਬੱਚਿਆਂ ਨੂੰ ਵਾਸਤੇ, ਜੋ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ NRI BC ਕਨੇਡਾ ਦੀ ਤਕਨੀਕ ਦੇ ਨਾਲ ਬਣਿਆ ਹੋਇਆ ਵਾਟਰ ਪਾਣੀ ਉਪਲਬਧ ਕੀਤਾ ਜਾ ਰਿਹਾ। ਸੋ ਉਸੇ ਸੰਬੰਧ ਦੇ ਵਿੱਚ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਲੜਕੇ ਦੁਸਾਂਝ ਕਲਾਂ ਵਿਖੇ ਜੋ ਬੱਚੇ ਆ, ਉਹਨਾਂ ਵਾਸਤੇ ਬੋਤਲਾਂ ਦਾ ਪ੍ਰਬੰਧ ਕੀਤਾ, ਜੋ ਕਿ ਪਾਣੀ ਆਪਣੇ ਘਰ ਨੂੰ ਵੀ ਲਿਜਾ ਸਕਣ। ਪ੍ਰਾਇਮਰੀ ਸਕੂਲ ਦੇ ਇੰਚਾਰਜ ਹਰਕਮਲ ਕੌਰ, ਜੋ ਕਿ ਅੱਜ ਪਰਮਜੀਤ ਸਿੰਘ ਜੀ ਰਾਣਾ ਭਰੋਮਜਾਰਾ BC ਕਨੇਡਾ ਦੇ ਨੁਮਾਇੰਦੇ ਹਨ, ਉਹਨਾਂ ਵੱਲੋਂ ਅੱਜ ਜਿਹੜੇ ਛੋਟੇ ਬੱਚਿਆਂ ਵਾਸਤੇ ਬੋਤਲਾਂ ਦਾ ਪ੍ਰਬੰਧ ਕੀਤਾ ਔਰ ਬੋਤਲਾਂ ਦੀ ਜਿਹੜੀ ਵੰਡ ਕੀਤੀ ਜਾਣੀ ਹੈ। ਸੋ ਲੈ ਚੱਲਦੇ ਤੁਹਾਨੂੰ ਸਿੱਧਾ ਸਮਾਗਮ ਦੇ ਵਿੱਚ, ਜਿੱਥੇ ਅੱਜ ਸਕੂਲ ਦੇ ਵਿੱਚ ਬੋਤਲਾਂ ਵੰਡ ਸਮਾਗਮ ਕੀਤਾ ਜਾ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤਾਂ ਮੈਂ ਹਰਕਮਲ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਦੁਸਾਂਝ ਕਲਾਂ ਲੜਕਿਆਂ ਦੀ ਸਕੂਲ ਇੰਚਾਰਜ, ਆਪਣੇ ਸਕੂਲ ਵਿੱਚ ਆਏ ਮਹਿਮਾਨ ਪਰਮਜੀਤ ਸਰ ਦਾ ਬਹੁਤ ਬਹੁਤ welcome ਕਰਦੀ ਹਾਂ, ਉਹਨਾਂ ਨੂੰ ਜੀ ਆਇਆਂ ਆਖਦੀ ਹਾਂ ਅਤੇ ਨਾਲ ਹੀ ਬੱਚਿਆਂ ਦੇ ਪੇਰੈਂਟਸ ਆਏ ਆ, ਉਹਨਾਂ ਨੂੰ ਵੀ ਜੀ ਆਇਆਂ ਆਖਦੀ ਹਾਂ ਅਤੇ ਬੱਚਿਆਂ ਨੂੰ ਵੀ ਮੁਬਾਰਕਬਾਦ ਦਿੰਦੀ ਹਾਂ ਕਿ ਉਹਨਾਂ ਦਾ ਧਿਆਨ ਰੱਖਦੇ ਇਹ ਇੰਨਾ, ਉਹਨਾਂ ਦੇ ਪੀਣ ਦੇ ਪਾਣੀ ਦੇ ਇੰਨਾ ਧਿਆਨ ਰੱਖਦੇ, ਉਹਨਾਂ ਦੀ ਸਿਹਤ ਬਾਰੇ ਸੋਚਦੇ ਆ। ਉਹਨਾਂ ਨੂੰ ਹਰ ਜਿੰਨਾ ਉਹ ਪ੍ਰੋਵਾਈਡ ਕਰਵਾ ਸਕਦੇ, ਜਿੰਨੀਆਂ ਸਹੂਲਤਾਂ ਦੇ ਸਕਦੇ ਆ, ਉਨੀਆਂ ਉਹ ਦੇਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਦਾ ਧਿਆਨ ਰੱਖਦੇ ਆ, ਡੇ ਬਾਏ ਡੇ ਆਉਂਦੇ ਆ, ਪਾਣੀ ਦਿੰਦੇ ਆ, ਪਲੱਸ ਉਹਦੀ ਮਤਲਬ ਸਾਫ਼ ਸਫਾਈ ਦਾ ਪ੍ਰੋਪਰ ਧਿਆਨ ਰੱਖਦੇ ਆ, ਬੋਟਲਸ ਦੇਣ ਆਏ ਹੈਗਾ, ਤਾਂ ਅਸੀਂ ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਸਤਿਕਾਰਯੋਗ ਪ੍ਰਿੰਸੀਪਲ ਸਾਹਿਬਾਨ ਅਤੇ ਬੱਚਿਆਂ ਦੇ ਪੇਰੈਂਟਸ ਅਤੇ ਪਿਆਰੇ ਬੱਚਿਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਥੋੜ੍ਹਾ ਬਹੁਤਾ ਸਿਹਤ ਬਾਰੇ ਜਾਣਕਾਰੀ ਦੇਵਾਂਗੇ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਸਿਹਤ ਵੀ ਬਹੁਤ ਜ਼ਰੂਰੀ ਆ, ਕਿਉਂਕਿ ਸਿਹਤ ਹੈ ਤਾਂ ਸਭ ਕੁਛ ਹੈ। ਅਤੇ ਇਸ ਕਰਕੇ ਤੁਹਾਨੂੰ ਇਹਦੇ ਬਾਰੇ ਥੋੜ੍ਹੀ ਬਹੁਤੀ ਨੌਲੇਜ ਹੋਣੀ ਚਾਹੀਦੀ ਆ। ਬਾਕੀ ਮੈਂ ਪ੍ਰਿੰਸੀਪਲ ਸਾਹਿਬਾਨ ਅਤੇ ਜਿਹੜੇ ਟੀਚਰ ਆ, ਉਹਨਾਂ ਨੂੰ ਵੀ ਅਸੀਂ ਇਹ ਹਦਾਇਤ ਦਿੰਦੇ ਹਾਂ ਕਿ ਬੱਚਿਆਂ ਨੂੰ ਇਹ ਜਿਹੜੀਆਂ ਅਸੀਂ ਬੋਤਲਾਂ ਪ੍ਰੋਵਾਈਡ ਕਰ ਰਹੇ ਹਾਂ, ਇਹ ਡੇਲੀ ਇੱਕ ਇੱਕ ਬੋਤਲ ਪਾਣੀ ਦੀ ਜ਼ਰੂਰ ਪੀਆ ਕਰੋ ਸਾਰੇ ਦਿਹਾੜੀ ਦੇ ਵਿੱਚ, ਅਤੇ ਜਾਣ ਲੱਗੇ ਹੋ ਸਕੇ ਘਰ ਨੂੰ ਇਹੀ ਬੋਤਲ ਪਾਣੀ ਦੀ ਲੈ ਕੇ ਆਪਣੇ ਘਰ ਨੂੰ ਲੈ ਕੇ ਜਾਓ। ਬਾਹਰਲਾ ਟੂਟੀ ਦਾ ਪਾਣੀ ਜਾਂ ਤੁਸੀਂ ਹੋਰ ਕਿਸੇ ਦਾ ਪਾਣੀ ਜਿਹੜਾ ਤੁਸੀਂ ਵਰਤੋਂ 'ਚ ਨਹੀਂ ਲਿਆਉਣਾ, ਕਿਉਂਕਿ ਪਾਣੀ ਨਾਲ ਸਾਨੂੰ ਬਹੁਤ ਜ਼ਿਆਦਾ ਬਿਮਾਰੀਆਂ ਲੱਗ ਰਹੀਆਂ ਹਨ। ਸਿਹਤ ਜੇ ਹੈ ਤਾਂ ਤੁਹਾਡੀ ਪੜ੍ਹਾਈ ਆਟੋਮੈਟਿਕਲੀ ਤੁਸੀਂ ਕਾਮਯਾਬ ਹੋ ਜਾਓਗੇ ਆਪਣੀ ਲਾਈਫ ਦੇ ਵਿੱਚ। ਪਰ ਮੈਂ ਤੁਹਾਨੂੰ ਆਪਣਾ ਥੋੜ੍ਹਾ ਜਿਹਾ ਲਾਈਫ ਦਾ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ ਹਾਂ ਕਿ ਮੈਂ ਵੀ ਇੱਥੇ ਦੁਸਾਂਝ ਕਲਾਂ ਤੋਂ 1970 'ਚ 1966, ਸੌਰੀ, 1966 ਦੇ ਵਿੱਚ ਮੈਂ ਹਾਈ ਸੈਕੰਡਰੀ ਸਕੂਲ ਬਾਹਰੋਂ ਪੜ੍ਹਿਆ ਹਾਂ, ਹਾਈ ਸੈਕੰਡਰੀ ਇੱਥੋਂ ਦੁਸਾਂਝਾਂ ਤੋਂ। ਸੋ ਉਸ ਟਾਈਮ 'ਤੇ ਜਿਹੜੇ ਬੱਚੇ ਸੀਗੇ ਜਾਂ ਅਸੀਂ ਸੀਗੇ, ਸਾਰੇ ਮੁੰਡੇ ਕੁੜੀਆਂ ਬਹੁਤ ਜਵਾਨ ਹੁੰਦੇ ਸੀਗੇ। ਮੁੰਡੇ 6-6 ਫੁੱਟ ਉਹਨਾਂ ਦੀ ਹਾਈਟ ਸੀਗੀ। ਅੱਜ ਕੀ ਗੱਲ ਹੋ ਗਈ? ਅੱਜ ਜਿਹੜਾ ਤੁਹਾਡਾ ਪਾਣੀ ਆ, ਉਹਦੇ ਵਿੱਚ ਇਤਨੇ ਜ਼ਿਆਦਾ ਕੈਮੀਕਲ ਆ ਗਏ ਆ, ਜਿਹਦੇ ਨਾਲ ਤੁਹਾਡੀ ਜਿਹੜੀ ਹਾਈਟ ਆ ਉਹ ਘੱਟ ਗਈ ਆ। ਇਸ ਵੇਲੇ ਪੰਜਾਬ ਦੀ ਜਿਹੜੀ ਹਾਈਟ ਆ, ਉਹ 40% ਸਾਡੀ ਘੱਟ ਗਈ ਆ। ਬੱਚੇ 5 ਫੁੱਟ ਤੋਂ ਉੱਤੇ ਨਹੀਂ ਹੋ ਰਹੇ। ਲੜਕੀਆਂ ਦੇ ਕੱਦ ਜਿਹੜੇ ਆ 4 ਫੁੱਟ ਤੱਕ ਰਹਿ ਗਏ ਆ। ਸੋ ਜੇ ਤੁਸੀਂ ਆਪਣੇ ਆਪ ਨੂੰ ਕਾਮਯਾਬ ਕਰਨਾ ਤੇ ਪਾਣੀ ਤੁਹਾਡੇ ਲਈ ਬਹੁਤ ਹੀ ਜ਼ਰੂਰੀ ਆ। ਸੋ ਇਸ ਕਰਕੇ ਤੁਸੀਂ ਜਦੋਂ ਸਕੂਲੇ ਆਉਂਦੇ ਹੋ, ਬੋਤਲ ਭਰੋ, ਆਪਣੇ ਕੋਲ ਰੱਖ ਲਓ। ਜਦੋਂ ਵੀ ਪਿਆਸ ਲੱਗੇ, ਤੁਸੀਂ ਉਸ ਵੇਲੇ ਪਾਣੀ ਪੀ ਲਓ, ਕਿਉਂਕਿ ਜਿਹੜੀ ਗੌਰਮੈਂਟ ਆ, ਉਹਨਾਂ ਨੇ ਇਹ ਕਿਹਾ 40% ਜਿਹੜੇ ਸਾਡੇ ਬੱਚੇ ਆ ਉਹ ਡੀਹਾਈਡਰੇਟ ਆ, ਉਹ ਪਾਣੀ ਨਹੀਂ ਪੀਂਦੇ। ਸੋ ਇਸ ਕਰਕੇ ਤੁਹਾਡੀ ਜਿਹੜੀ ਪੜ੍ਹਾਈ ਆ ਜਾਂ ਜਿਹੜੀ ਤੁਹਾਡੀ ਐਜੂਕੇਸ਼ਨ ਆ, ਉਹ ਇਹ 'ਤੇ ਪਾਣੀ 'ਤੇ ਬਹੁਤ ਨਿਰਭਰ ਕਰਦੀ ਆ। ਸੋ ਤੁਸੀਂ ਸੁਬਾਹ ਸਭ ਤੋਂ ਪਹਿਲਾਂ ਜਦੋਂ ਉੱਠਦੇ ਹੋ, ਇਹ ਖਿਆਲ ਰੱਖਣਾ ਕਿ ਪਾਣੀ ਦਾ ਇੱਕ ਗਲਾਸ ਪੀ ਲਓ। ਫਿਰ ਉਸ ਤੋਂ ਬਾਅਦ ਆਪਣੇ ਜਿਹੜੇ ਮਾਂ ਬਾਪ ਆ, ਉਹਨਾਂ ਤੋਂ ਆਸ਼ੀਰਵਾਦ ਲੈਣੀ ਆ। ਜਿਸ ਇਨਸਾਨ ਨੇ ਆਪਣੇ ਮਾਂ ਬਾਪ ਤੋਂ ਆਸ਼ੀਰਵਾਦ ਲੈ ਲਈ, ਉਹ ਕਦੇ ਵੀ ਫੇਲ ਨਹੀਂ ਹੋਊਗਾ ਆਪਣੀ ਲਾਈਫ ਦੇ ਵਿੱਚ। ਇਹ ਤੁਸੀਂ ਪ੍ਰੋਮਿਸ ਕਰੋ। ਬਾਕੀ ਤਾਂ ਪੜ੍ਹਾਈ ਤਾਂ ਤੁਹਾਡੀ ਆਟੋਮੈਟਿਕਲੀ ਹੋ ਹੀ ਜਾਣੀ ਆ, ਪੜ੍ਹਨ ਦੀ ਕੋਈ ਸਮੱਸਿਆ ਨਹੀਂ ਹੈ, ਪਰ ਕੁਛ ਚੀਜ਼ਾਂ ਤੁਹਾਡੇ ਲਾਈਫ ਦੇ ਵਿੱਚ ਤੁਹਾਡੇ ਨਾਲ ਚੱਲਣੀਆਂ ਹਨ, ਜਿੱਦਾਂ ਕਿ ਸਫਾਈ ਰੱਖਣੀ, ਨਹਾਉਣਾ ਰੋਜ਼, ਆਪਣੇ ਨਹੁੰ ਸਾਫ਼ ਕਰਨੇ, ਬਰੱਸ਼ ਕਰਨਾ, ਕੱਪੜੇ ਸਾਫ਼ ਪਾਉਣੇ, ਘਰ ਦੀ ਸਫਾਈ ਰੱਖਣੀ, ਆਪਣੇ ਕਮਰੇ ਦੀ ਸਫਾਈ ਰੱਖਣੀ, ਆਲੇ ਦੁਆਲਾ ਜਿਹੜਾ ਤੁਹਾਡਾ, ਜਿੱਦਾਂ ਤੁਸੀਂ ਦੇਖਿਆ ਕਿਤੇ ਕਾਗਜ਼ ਡਿੱਗਿਆ ਪਿਆ, ਕਾਗਜ਼ ਨੂੰ ਚੱਕ ਲਓ, ਜੇ ਕਿਤੇ ਕੋਈ ਗੰਦ ਪਾਉਂਦਾ ਉਹਨੂੰ ਰੋਕੋ। ਇਹ ਬਹੁਤ ਜ਼ਰੂਰੀ ਆ ਤੁਹਾਡੇ ਆਉਣ ਵਾਲੇ ਭਵਿੱਖ ਲਈ। ਸੋ ਅਸੀਂ ਤੁਹਾਡਾ ਸਾਥ ਦੇਵਾਂਗੇ, ਟੀਚਰ ਵੀ ਸਾਥ ਦਿੰਦੇ ਆ। ਟੀਚਰਾਂ ਤੋਂ ਜਿੰਨੀ ਵੀ ਕੋਸ਼ਿਸ਼ ਹੋਵੇ, ਤੁਸੀਂ ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਕੁਐਸਚਨ ਕਰੋ, ਉਹਨਾਂ ਨੂੰ ਹਰੇਕ ਚੀਜ਼ ਬਾਰੇ ਸੋਚੋ। ਜਦੋਂ ਤੁਸੀਂ ਸਵੇਰੇ ਆਉਂਦੇ ਆ ਸਕੂਲੇ, ਤੁਸੀਂ ਸੋਚੋ ਵੀ ਅੱਜ ਅਸੀਂ ਕੁਛ ਸਿੱਖਣਾ।
ਰੋਜ਼ ਨਵੀਆਂ ਗੱਲਾਂ ਸਿੱਖੋ, ਨਵੇਂ ਕੰਮ ਸਿੱਖੋ। ਪੜ੍ਹਾਈ ਜਿਹੜੀ ਆ ਤੁਹਾਡੀ, ਉਹਦੇ ਬਾਰੇ ਸੋਚੋ। ਜਦੋਂ ਤੁਸੀਂ ਸ਼ਾਮ ਨੂੰ ਘਰ ਜਾਂਦੇ ਹੋ, ਇਹ ਸੋਚਿਆ ਕਰੋ, ਅੱਜ ਅਸੀਂ ਸਕੂਲੇ ਕੀ ਸਿੱਖਿਆ, ਕੀ ਪਾਇਆ। ਇਸ ਕਰਕੇ ਤੁਹਾਡਾ ਜਿਹੜੇ ਟੀਚਰ ਆ, ਉਹ ਭਗਵਾਨ ਆ, ਕਿਉਂਕਿ ਪਰਮਾਤਮਾ ਨੂੰ ਜੇ ਕਿਸੇ ਨੇ ਪਾਉਣਾ, ਉਹਨੂੰ ਪਹਿਲਾਂ ਟੀਚਰ ਧਾਰਨਾ ਪੈਂਦਾ। ਤੁਸੀਂ ਸਿੱਧਾ ਪਰਮਾਤਮਾ ਨੂੰ ਨਹੀਂ ਪਾ ਸਕਦੇ। ਸੋ ਜਿਹੜਾ ਟੀਚਰ ਆ, ਉਹ ਤੁਹਾਡਾ ਇੱਕ ਗੁਰੂ ਆ। ਉਹਨੂੰ ਗੁਰੂ ਧਾਰੋ, ਉਹ ਤੋਂ ਸਿੱਖਿਆ ਲਓ, ਉਹਦਾ ਸਤਿਕਾਰ ਕਰੋ। ਉਹ ਜਿੰਨਾ ਤੁਸੀਂ ਇਹ ਛੋਟੀ ਛੋਟੀਆਂ ਗੱਲਾਂ ਦਾ ਖਿਆਲ ਰੱਖੋਗੇ, ਤੁਸੀਂ ਲਾਈਫ ਦੇ ਵਿੱਚ ਜੋ ਕਰਨਾ ਚਾਹੁੰਦੇ ਹੋ, ਕਾਮਯਾਬ ਹੋ ਜਾਓਗੇ। ਸੋ ਮੈਂ ਇੰਨਾ ਹੀ ਤੁਹਾਡੇ ਨਾਲ ਗੱਲਾਂ ਕਰਦਾ ਹੋਇਆ ਤੁਹਾਡੇ ਕੋਲ ਬਹੁਤ ਖੁਸ਼ ਹਾਂ। ਤੁਹਾਡੇ ਸਕੂਲ ਦਾ ਮੈਂ ਸਾਰਾ ਚਾਰਟ ਦੇਖਿਆ, ਤੁਸੀਂ ਪਾਣੀ ਪੀ ਰਹੇ ਹੋ, ਇਹ ਮੈਨੂੰ ਬੜੀ ਖੁਸ਼ੀ ਆ, ਕਿਉਂਕਿ ਜਿਹੜੇ ਇੱਥੇ ਦੇ ਬੱਚੇ ਆ, ਉਹ ਪ੍ਰੋਪਰ ਪਾਣੀ ਯੂਜ਼ ਕਰਦੇ ਆ। ਇਸ ਕਰਕੇ ਅਸੀਂ ਤੁਹਾਨੂੰ ਇਹ ਬੋਤਲਾਂ ਦਿੱਤੀਆਂ ਕਿ ਪਾਣੀ ਨੂੰ ਵੇਸਟ ਨਹੀਂ ਕਰਨਾ, ਪਾਣੀ ਨੂੰ ਡੋਲ੍ਹਣਾ ਨਹੀਂ। ਪਾਣੀ ਜਦੋਂ ਵੀ ਤੁਸੀਂ ਪੀਣਾ, ਇਹ ਪਾਣੀ ਜਿਹੜਾ ਹੈਗਾ, ਇਹ ਦੁੱਧ ਦਾ ਕੰਮ ਕਰਦਾ। ਜੇ ਤੁਸੀਂ ਇੱਕ ਬੋਤਲ ਰੋਜ਼ ਦੀ ਪਾਣੀ ਦੀ ਪੀ ਲਈ, ਇਹ ਸੋਚ ਲਿਓ ਵੀ ਤੁਸੀਂ ਇਤਨਾ ਦੁੱਧ ਪੀ ਲਿਆ। ਇਹ ਪਾਣੀ ਜਿੱਦਾਂ ਅਸੀਂ ਤਿਆਰ ਕਰਦੇ ਹਾਂ, ਇਹ ਕਨੇਡੀਅਨ ਟੈਕਨੋਲੋਜੀ ਦੇ ਨਾਲ ਤਿਆਰ ਹੁੰਦਾ। ਸਾਡੀ ਜਿਹੜੀ ਬਾਹਰਲੀ ਕੰਪਨੀ ਆ, ਉਹਦਾ NRI water limited company ਦਾ ਨਾਂ ਆ। ਅਸੀਂ ਚਾਹੁੰਦੇ ਹਾਂ ਵੀ ਇਹ ਜਿੰਨੇ ਵੀ ਸਕੂਲ ਆ ਪੰਜਾਬ ਦੇ, ਉਹ ਉਹਨਾਂ ਦੇ ਜਿਹੜੇ ਬੱਚੇ ਆ ਸਕੂਲ ਤੋਂ, ਕਿਉਂਕਿ ਇਹੀ ਸਾਡਾ ਭਵਿੱਖ ਆ, ਆਉਣ ਵਾਲਾ ਜਿਹੜਾ ਸਾਡਾ ਭਵਿੱਖ ਆ, ਉਹ ਬੱਚੇ ਆ। ਸੋ ਬੱਚਿਆਂ ਦੀ ਸਿਹਤ, ਬੱਚਿਆਂ ਦੀ ਐਜੂਕੇਸ਼ਨ, ਇਹ ਬਹੁਤ ਜ਼ਰੂਰੀ ਆ। ਅਸੀਂ ਆਪਣੇ NRI ਵੀਰ ਭੈਣ ਭਰਾਵਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਇਸ ਮੁਹਿੰਮ ਦੇ ਨਾਲ ਸਾਡੇ ਨਾਲ ਜੁੜਨ, ਕਿਉਂਕਿ ਮੈਨੂੰ ਇੱਕ ਸਾਲ ਹੋ ਗਿਆ ਇੱਥੇ ਪਾਣੀ ਸਪਲਾਈ ਕਰਦੇ ਨੂੰ। ਅਸੀਂ ਤਕਰੀਬਨ ਦੁਸਾਂਝਾਂ ਦੇ ਜਿੰਨੇ ਵੀ ਸਕੂਲ ਆ, ਉਹਨਾਂ 'ਚ ਸਪਲਾਈ ਕਰਦੇ ਹਾਂ ਪਾਣੀ ਦੀ, ਪਿੰਡ ਦੇ ਵਿੱਚ ਵੀ ਕਰਦੇ ਹਾਂ। ਸੋ ਇਹ NRI ਨੂੰ ਇੱਕ ਰਿਕੁਐਸਟ ਆ ਕਿ ਉਹ ਸਾਡਾ ਸਾਥ ਦੇਣ, ਤਾਂ ਕਿ ਅਸੀਂ ਬਾਕੀ ਦੇ ਹੋਰ ਪਿੰਡਾਂ 'ਚ ਵੀ ਅਸੀਂ ਇਹ ਮੁਹਿੰਮ ਚਲਾ ਸਕੀਏ। ਸੋ ਇਹਨਾਂ ਨਾਲ ਮੈਂ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਇਹ ਮੌਕਾ ਦਿੱਤਾ ਅਤੇ ਸਾਡੇ ਨਾਲ ਸਾਥ ਦਿੱਤਾ। ਸੋ ਇੱਥੇ ਦੇ ਜੋ ਪ੍ਰਿੰਸੀਪਲ ਆ, ਮੈਂ ਵੀ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ, ਕਿਉਂਕਿ ਉਹ ਬਹੁਤ ਖਿਆਲ ਰੱਖਦੇ ਬੱਚਿਆਂ ਦਾ ਅਤੇ ਬੱਚਿਆਂ ਨੂੰ ਐਜੂਕੇਸ਼ਨ 'ਚ ਉਹ ਪੂਰਾ ਧਿਆਨ ਦਿੰਦੇ ਆ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
School ਦੇ ਬੱਚਿਆਂ ਨੂੰ ਬੋਤਲਾਂ ਦੀ ਵੰਡ ਜਿਹੜੀ ਪਰਮਜੀਤ ਸਿੰਘ ਰਾਣਾ BC Canada ਤੇ ਮੈਡਮ ਹਰਕਮਲ ਕੌਰ ਵੱਲੋਂ ਬੱਚਿਆਂ ਨੂੰ ਜਿਹੜੀ ਬੋਤਲਾਂ ਦੀ ਵੰਡ ਕੀਤੀ ਜਾ ਰਹੀ ਆ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ।
ਸੋ ਸਾਰੇ ਬੱਚੇ ਛੋਟੇ ਛੋਟੇ ਬੱਚੇ ਆ। ਸੋ ਪਰਮਜੀਤ ਸਿੰਘ ਰਾਣਾ ਜੀ ਵੱਲੋਂ ਸਕੂਲ ਸਟਾਫ ਤੇ ਬੱਚਿਆਂ ਦੇ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ ਅੱਜ ਛੋਟੇ ਛੋਟੇ ਬੱਚਿਆਂ ਨੂੰ ਬੋਤਲਾਂ ਦੀ ਜਿਹੜੀ ਵੰਡ ਕੀਤੀ ਗਈ ਆ। ਬੱਚਿਆਂ ਨੂੰ ਪੀਣ ਵਾਲੇ ਪਾਣੀ ਵਾਸਤੇ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਪਰਮਜੀਤ ਸਿੰਘ ਰਾਣਾ ਜੀ ਨੇ ਔਰ ਬੱਚਿਆਂ ਨੂੰ ਕਿਹਾ ਕਿ ਪਾਣੀ ਸਕੂਲ 'ਚ ਇੱਕ ਬੋਤਲ ਤਾਂ ਪੀਣੀ ਆ, ਨਾਲ ਘਰ ਲਿਜਾ ਕੇ ਵੀ ਇੱਕ ਬੋਤਲ ਪੀਣੀ ਹੈ। ਔਰ ਪੇਰੈਂਟਸ ਨੂੰ ਵੀ ਅਵੇਅਰਨੈਸ ਕੀਤਾ ਕਿ ਬੱਚਿਆਂ ਦੇ ਨਾਲ ਨਾਲ ਮਾਪੇ ਵੀ ਪਾਣੀ ਪੀਣ ਤਾਂ ਜੋ ਆਪਣਾ ਜਿਹੜਾ ਪੰਜਾਬ ਆ ਉਹ ਸਿਹਤ ਕਾਮਯਾਬ ਹੋ ਸਕੇ। ਸੋ ਸਾਰਿਆਂ ਦਾ DOSANJH LIVE channel ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।
ਅਸੀਂ ਪਰਮਜੀਤ ਸਰ ਤੇ ਉਹਨਾਂ ਦੀ ਸਮੂਹ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹ ਹਮੇਸ਼ਾ ਸਾਡੇ ਬੱਚਿਆਂ ਦਾ, ਸਾਡੇ ਸਕੂਲ ਦਾ ਇੰਨਾ ਧਿਆਨ ਰੱਖਦੇ ਹੈਗੇ। ਸਾਡੇ ਬੱਚਿਆਂ ਨੂੰ ਪਾਣੀ ਵਾਲੀਆਂ ਬੋਟਲਸ ਪ੍ਰੋਵਾਈਡ ਕਰਵਾਈਆਂ ਆ। ਅੱਗੇ ਬੱਚਿਆਂ ਦੇ ਫਿਊਚਰ ਬਾਰੇ ਵੀ ਉਹਨਾਂ ਨੇ ਬਹੁਤ ਚੰਗੀਆਂ ਗੱਲਾਂ ਦੱਸੀਆਂ, ਸਟੱਡੀ ਰਿਲੇਟਿਡ, ਸਿਹਤ ਬਾਰੇ ਔਰ ਅੱਗੇ ਪੜ੍ਹਨਾ ਕਿੱਦਾਂ ਆ, ਸਭ ਕੁਝ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ। ਤੇ ਅਸੀਂ ਆਸ ਕਰਦੇ ਹਾਂ ਕਿ ਸਰ ਇਸੇ ਤਰ੍ਹਾਂ ਹਮੇਸ਼ਾ ਸਾਡੇ ਕੋਲ ਅੱਗੇ ਵੀ ਆਉਂਦੇ ਰਹਿਣਗੇ, ਸਾਡੇ ਬੱਚਿਆਂ ਬਾਰੇ ਸੋਚਦੇ ਰਹਿਣਗੇ ਅਤੇ ਸਾਡੇ ਸਕੂਲ ਦਾ ਇਸੇ ਤਰ੍ਹਾਂ ਸਾਥ ਦਿੰਦੇ ਰਹਿਣਗੇ। Sir, thank you so much.